ਇੱਧਰ ਖੜਾ ਹੈਗਾ ਸਵਰਾਜ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਆ?
ਇਹ ਦੋ ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਦੋ ਹਜ਼ਾਰ ਤੇਰਾਂ ਮਾਡਲ ਆ। ਇਹ ਡਬਲ ਪੰਪ 'ਚ ਆ ਬਾਈ?
ਹਾਂਜੀ ਹਾਂ, ਡਬਲ ਪੰਪ ਚ ਜੀ, ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਆ, ਡਬਲ ਪੰਪ 'ਚ ਆ।
ਹਾਂ,
ਤੇ ਇਹਦੀ ਮਾੜੀ ਜਿਹੀ ਕੰਡੀਸ਼ਨ ਵਿੱਚੋਂ ਚੈੱਕ ਕਰੀਏ ਆਪਾਂ ਹਨਾ। ਲਓ ਜੀ, ਕਰੋ ਚੈੱਕ। ਤੇ ਕੰਡੀਸ਼ਨ ਪੱਖੋਂ ਬਾਈ ਇਹ
ਸਾਰਾ ਓਰੀਜਨਲ ਹੈ ਜੀ, ਮੰਨ ਲਾ ਵੀ ਰੰਗ ਪੇਂਟ ਦੀ ਫੁੱਲ ਗਾਰੰਟੀ ਹੈ ਜੀ ਇਹਦੀ, A to Z original ਹੈ, ਕਲੱਚ ਨੂੰ ਛੱਡ ਕੇ ਬਾਕੀ ਸਾਰਾ ਸੀਲਡ ਹੈ ਜੀ ਟਰੈਕਟਰ।
ਬਾਕੀ ਸਾਰਾ ਸੀਲ। ਪਹਿਲਾਂ ਇਹਦੀ ਸੈਲਫ ਮਾਰ, ਫਿਰ ਦੇਖਦੇ ਆਪਾਂ।
ਹਾਂ,
ਨਹੀਂ ਬਾਈ, ਰੇਟ ਕਰ ਦੇ ਬਾਈ। ਤੇ ਆ ਬਾਈ ਭੱਠੀ ਚੈੱਕ ਕਰਾਈ, ਆ ਡਬਲ ਪੰਪ ਹੈ। ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਐਚ ਆਰ ਪੱਚੀ ਨੰਬਰ ਆ ਜੀ, ਡੱਬ ਵਾਲੀ ਦਾ ਜੀ।
ਡੱਬ ਵਾਲੀ ਦਾ, ਪਹਿਲੀ ਫਸਟ ਪਾਰਟੀ ਤੋਂ ਹੈ,
ਹਾਂਜੀ, ਫਸਟ ਪਾਰਟੀ ਤੋਂ ਟਰੈਕਟਰ ਲਿਆ ਹੋਇਆ ਜੀ ਇਹ। ਹਾਂ, ਸ਼ੋ ਜਮਾ ਨਵੀਂ ਹੈ ਜੀ, ਸਾਰਾ A to Z tractor ਹੀ ਨਵਾਂ ਜੀ।
ਸਾਰਾ ਟਰੈਕਟਰ ਹੀ ਨਵਾਂ।
ਹਾਂ
ਟਾਇਰਾਂ ਦੀ ਕੰਡੀਸ਼ਨ ਹੈਗੀ ਆ ਮੂਰਲਿਆਂ ਦੀ ਸੱਠ ਕੁ ਪੈਸੇ ਹਨਾ, ਤੇ ਪਿਛਲਿਆਂ ਦੀ ਇਹਦੀ ਵੀ ਅੱਧੇ ਮੰਗੂ ਹੀ ਆ।
ਹਾਂਜੀ ਹਾਂ, ਪੰਜਾਹ ਪਰਸੈਂਟ ਲਾ ਲਓ ਜੀ।
ਤੇ ਆਹ ਸਿਸਟਮ ਹੈਗਾ ਦਸ ਹੈਗਾ
ਇਹ ਐਚ ਐਸ ਸਿੱਧੂ ਦਾ ਲੱਗਿਆ ਹੋਇਆ ਜੀ, ਇਹ ਰਾਮਾ ਮੰਡੀ ਵਾਲਿਆਂ ਦਾ।
ਹੈਗਾ ਮਤਲਬ ਚਾਲੀ ਪੰਤਾਲੀ,
ਦੋ ਲੱਖ ਵੀਹ ਹਜ਼ਾਰ ਵਾਟ ਦਾ ਤਾਂ ਡੈਕ ਲੱਗਿਆ ਹੋਇਆ ਜੀ ਇਹਦਾ, ਦਸ ਸਪੀਕਰ ਨੇ, ਦੋ ਬੇਸ ਨੇ, ਪੰਦਰਾਂ ਇੰਚੀ
ਮਤਲਬ ਹੈਗੀ ਆ ਫਿਰ ਚਾਲੀ ਪੰਤਾਲੀ ਹਜ਼ਾਰ ਰੁਪਏ ਦਾ ਕੀਮਤ ਹੈਗੀ ਆ।
ਇਹ। ਹਾਂ, ਤਰਤਾਲੀ ਹਜ਼ਾਰ ਰੁਪਏ ਦਾ ਮੌਕੇ ਤੇ ਮੰਨ ਲਾ ਵੀ ਇਹ ਲੱਗਿਆ ਹੋਇਆ ਐਚ ਐਸ ਸਿੱਧੂ ਰਾਮਾ ਮੰਡੀ ਤੋਂ ਜੀ।
ਤੇ ਬਾਹਰ ਕਨੋਪੀ ਵਗੈਰਾ ਵੀ ਚੰਗੀ ਲੱਗੀ ਹੋਈ ਹੈ।
ਹਾਂ, ਸਮੇਤ ਨਾਲ ਇਕੱਠੀ ਲੱਗੀ ਹੋਈ ਹੈ ਜੀ ਇਹ।
ਤੇ ਹੁਣ ਇਹਦਾ ਰੇਟ ਕੀ ਹੈ ਬਾਈ?
ਇਹਦਾ ਸਵਾ ਚਾਰ ਲੱਖ ਰੁਪਏ ਡਿਮਾਂਡ ਕਰਦੇ ਆ ਜੀ।
ਸਵਾ ਚਾਰ ਲੱਖ ਰੁਪਈਆ।
ਹਾਂਜੀ, ਇਹ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਮੌਕੇ ਤੇ ਦੇ ਦਿਆਂਗੇ ਜੀ।
ਇਹ ਮੌਕੇ ਤੇ ਕਿੰਨੇ ਦਾ ਬਣ ਜੂ? ਚਾਰ ਲੱਖ ਪੰਦਰਾਂ ਹਜ਼ਾਰ ਦਾ।